ਵਰਸੇ ਰਾਜ ਨਿਸ਼ਾਨਾ ਵਰਤੀ ਵੇਂਦਰਾ, ਵਰਸੇ ਰਾਜ ਨਿਸ਼ਾਨਾ ਵਰਤੀ ਵੇਂਦਰਾ।
ਵਾਲੇ ਭਗਵਾਨਾ
ਪਾਪੀਆਂ ਡੋਲ ਗਈ।
ਹਾਏ ਪੁੱਤ, ਤੂੰ ਆਪਦੀ ਥਾਵੇਂ ਦਾਤੀ ਨੂੰ ਤੋੜੀ ਕੁੜੀ ਵਿਛਾੜੀ ਨੀ ਵੇ।
ਉੱਤੇ ਜਾ ਕੇ ਰੱਬ ਦਾ ਘੜੀਸਾ ਪਾ।
ਨੀ ਰੱਬ ਮੂਹਰੇ ਕਰਨੀ ਮਿੰਨਤਾਂ ਨੀ ਕਰਨੀ।
ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਉਹ ਨੇ ਜੋ ਪੰਜਾਬ ਦੇ ਪੇਂਡੂ ਲੋਕ ਵਿਰਸੇ ਦਾ ਇੱਕ ਹਿੱਸਾ ਨੇ। ਇਸ ਦੇ ਵਿੱਚ ਲੋਕ ਗੁੱਡੀ ਫੂਕਣ ਦੀ ਰਸਮ ਅਦਾ ਕਰਦੇ ਨੇ ਔਰ ਗੁੱਡੀ ਫੂਕਣ ਦੀ ਰਸਮ ਪੰਜਾਬ ਦੇ ਵਿੱਚ ਉਦੋਂ ਅਦਾ ਕੀਤੀ ਜਾਂਦੀ ਸੀਗੀ ਜਦੋਂ ਜੇਠ ਹਾੜ ਦੇ ਮਹੀਨਿਆਂ ਦੇ ਵਿੱਚ ਮੀਂਹ ਲੰਬਾ ਅਰਸਾ ਨਾ ਪਵੇ, ਤਾਂ ਲੋਕ ਪਿੰਡਾਂ ਦੇ ਉਦੋਂ ਇਹ ਕਰਦੇ ਹੁੰਦੇ ਸੀਗੇ ਕਿ ਚਲੋ ਇਸ ਵਾਰੀ ਗੁੱਡੀ ਫੂਕੀ ਜਾਵੇ, ਹੋ ਸਕਦਾ ਹੈ ਕਿ ਇੰਦਰ ਦੇਵਤਾ ਖੁਸ਼ ਹੋ ਕੇ ਮੀਂਹ ਪਾ ਦੇਵੇ। ਤਾਂ ਇਹਨਾਂ ਤਸਵੀਰਾਂ ਵਿੱਚ ਤੁਸੀਂ ਨਾਭਾ ਦੇ ਪਿੰਡ ਥੂਹੀ ਦੀਆਂ ਇਹਨਾਂ ਔਰਤਾਂ ਨੂੰ ਦੇਖ ਰਹੇ ਹੋ, ਜਿਹੜੀਆਂ ਆਪਣੇ ਪਿੰਡ ਦੇ ਵਿੱਚ ਇਸ ਪਰੰਪਰਾ ਨੂੰ ਮੁੜ ਇੱਕ ਵਾਰੀ ਦੁਹਰਾ ਰਹੀਆਂ ਨੇ, ਜਿਸ ਨੂੰ ਗੁੱਡੀ ਫੂਕਣ ਦੀ ਪੁਰਾਣੀ ਪਰੰਪਰਾ ਕਿਹਾ ਜਾਂਦਾ ਆ। ਗੁੱਡੀ ਫੂਕਣ ਤੋਂ ਪਹਿਲਾਂ ਇੰਦਰ ਦੇਵਤੇ ਨੂੰ ਪ੍ਰਸੰਨ ਕਰਨ ਲਈ ਪਿੰਡ ਵਿੱਚ ਘਰ ਘਰ ਜਾ ਕੇ ਆਟਾ, ਮਿੱਠਾ ਅਤੇ ਤੇਲ ਲੈ ਕੇ ਕਰੀਬ 3 ਕੁਇੰਟਲ ਗੁਲਗੁਲੇ ਬਣਾ ਕੇ ਗੁੱਡੀ ਫੂਕਣ ਦੀ ਪੁਰਾਣੀ ਪਰੰਪਰਾ ਸ਼ੁਰੂ ਕੀਤੀ ਹੈ। ਗੁੱਡੀ ਫੂਕਣ ਵੇਲੇ ਪਿੰਡ ਦੀਆਂ ਸਾਰੀਆਂ ਔਰਤਾਂ ਵੱਲੋਂ ਨਿੱਕੇ ਨਿੱਕੇ ਬੱਚਿਆਂ ਦੇ ਹੱਥਾਂ ਵਿੱਚ ਗੁੱਡੀ ਦੀ ਅਰਥੀ ਸ਼ਮਸ਼ਾਨ ਘਾਟ ਵਿੱਚ ਲਿਜਾਈ ਗਈ, ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖਦੇ ਹੋ। ਇਸ ਤੋਂ ਬਾਅਦ ਬੀਬੀਆਂ ਵੱਲੋਂ ਉੱਥੇ ਜਾ ਕੇ ਵੈਣ ਵੀ ਪਾਏ ਗਏ।
ਤੇਰੀਆਂ ਲੱਕੜਾਂ ਲੈ ਕੇ ਦਾਤੀ ਦੀਆਂ, ਦਾਤੀ ਦੀਆਂ ਲੱਕੜਾਂ ਲੈ ਕੇ।
ਹਾਏ ਪੁੱਤ ਤੇਰੇ ਕੁੜੀ ਪਛਾੜੀ ਨੀ ਜੇ।
ਨੀ ਉੱਤੇ ਜਾ ਕੇ ਰੱਬ ਦਾ
ਨੀ ਰੱਬ ਮੂਹਰੇ ਕਰ ਲਈ ਮਿੰਨਤਾਂ ਨੀ ਕਾਨੇ ਜੇ।
ਨੀ ਗਰਮੀ ਆ, ਬਸ ਵੀਰ, ਬਸ ਕਿਹੜਾ ਹਵਾ ਚੱਲਦੀ ਐ। ਬਸ ਕੁਛ ਨਹੀਂ ਬਣਦਾ। ਰੱਬ ਪਾ ਦੇ ਮੀਂਹ, ਮਾੜੀ ਮੋਟੀ ਠੰਡ ਹੋ ਜੇ, ਫੇਰ ਚਾਹੇ ਰੋ ਵੀ
ਠੰਡ ਪਾ ਦੇ ਬੱਚੀਏ, ਮੀਂਹ ਪੈ ਜੇ। ਹੈਂ? ਹਾਲੀ ਭੁੱਖੇ ਬਲਦ ਤਿਹਾਏ, ਜੋਤੇ ਛੱਡ ਘਰਾਂ ਨੂੰ ਆਏ, ਪਾਣੀ ਦੀ ਘੁੱਟ ਦੇਈਂ ਨੀ ਬੱਚੀਏ।
ਉਹ ਵੀ ਪਾਣੀ ਦੇ ਮਾਰੇ।
ਨੀ ਕਦੇ ਨੂੰ ਭੁੱਖੀ ਮਰ ਗਈ ਨੀ ਤੇਰੀ ਪੋਤੀ ਕੁੜੇ ਗੁੱਡੀ। ਨੀ ਪਾਣੀ ਤੋਂ ਪਿਆਸੀ ਬਾਗੀ ਤੇ ਪਾਣੀ ਵੀ ਨੀ ਦਿੱਤਾ ਕੁੜੇ।
ਮੈਂ ਬਥੇਰਾ ਮੰਗਦੀ ਆਂ, ਡਾਢਾ ਸੁਣੂਗਾ ਬੱਚੀਏ। ਡਾਢੇ ਮੂਹਰੇ ਹੀ ਬੇਨਤੀ ਐ, ਉਹੀ ਸੁਣੂਗਾ ਕੁੜੇ। ਤੂੰ ਵੀ ਜੇ ਜਾਨੀ ਐ, ਬੇਨਤੀ ਕਰ ਲਈ ਕਈ ਦੀ, ਰਿਹਾਈ ਨੇ ਬੱਚੇ ਬੱਚੀਏ।
ਪਹਿਲਾਂ ਥੱਲੇ ਡੱਕੇ ਲਾਓ, ਉੱਤੇ ਪਾਵਾਂਗੇ।
ਥੱਲੇ ਲਾ ਦੇ, ਥੱਲੇ ਲਾਓ ਡੱਕੇ। ਡੱਬੀਆਂ ਜਿਹੀਆਂ ਬਣਾ ਦੇ।
ਆ ਦਾਦੀ ਦੀ ਗੌਰ ਰੱਖਿਓ, ਕੋਈ ਦੌਰਾ ਦੂਰਾ ਪੈ ਜੇ ਲਵੇ ਖੜੀ। ਆਈ ਤਾਂ ਲਵਾ ਕੇ ਹਟਿਆ ਪਹਿਲਾਂ। ਕੋਈ ਨੀ, ਕੋਈ ਨੀ। ਉਹ ਤੁਰ ਜਾ ਤੂੰ ਪਹਿਲਾਂ ਤੋਂ। ਜਿਹੜਾ ਲਾਊਗਾ ਫਿਰ 100 ਰੁਪਇਆ ਦੇਣਾ ਪਊ, ਸਾਰੇ ਚੁੱਪ ਕਰੋਗੇ? ਤੁਸੀਂ ਲੜੋਗੇ, ਦੇ ਦੇਗਾ? ਲੈ ਫੜ ਫਿਰ, ਲਾ ਫਿਰ।
100 ਰੁਪਇਆ ਪਹਿਲਾਂ।
ਵੀ ਲੈ 100 ਲੈ ਫੜ, ਫੜ ਜੋ, ਲੜਿਓ ਨਾ ਪੁੱਤ। ਲੈ, ਲਾ ਦਵਾਈ ਕਰਕੇ ਆ ਗੇੜਾ ਦੇ ਕੇ। ਆ ਲਿਫਾਫਾ
ਥੱਲੇ ਲਾ। ਸੀਖ ਕਸਾ ਕੇ ਉਹਨੂੰ ਫੜਾ ਦੇ, ਸੀਖ ਕਢਾ ਕੇ ਉਹ
ਲੈ ਲਾ ਦੇ। ਸੀਖ ਕਸਾ ਕੇ ਗਾਹਾਂ ਲੈ, ਇਹਨੂੰ ਲਾ ਦੇ।
ਇਹਨੂੰ ਫੜਾ ਦੇ ਗਾਹਾਂ।
ਸਾਰੇ ਹੱਥ ਲਾ ਲਿਓ ਗਾਹਾਂ ਦੀ। ਤੂੰ ਖੜਾ ਹੋ ਜਾ ਵੇ, ਕਿਤੇ ਹੋਰ ਨਾ ਤੇਰੇ ਕੁੱਟਣੇ ਲੱਗ ਲਾ ਵੇ ਉਰੇ।
ਥੋੜਾ ਆਪ ਪਰਾਂ ਰਹੋ, ਆਪ ਸਾਈਡ ਤੇ ਰਹੋ।
ਸਾਰੇ ਭਾਈ ਫੜ ਲਓ, ਐਂ ਕਰ ਦੇ।
ਆਪ ਸਾਈਡ ਤੇ ਰਹੋ, ਹਵਾ ਚੱਲਦੀ ਆ।
ਸਾਰੇ ਗੇੜਾ ਦੇ ਦਵਾਈ ਨੂੰ।
ਐਂ ਗੇੜਾ ਦੇ।
ਉਹ ਪਰਾਂ ਹੋ ਜਾ, ਪਰਾਂ ਸਾਈਡ ਤੇ। ਹਵਾ ਚੱਲਦੀ ਆ, ਹਵਾ ਸਾਰੇ। ਤੂੰ ਪੁੱਤ ਸਾਈਡ, ਪਿੱਛੇ ਆ ਜਾ, ਪਿੱਛੇ ਆ ਜਾ, ਪਿੱਛੇ, ਪਿੱਛੇ ਹੋ ਜਾ।
ਫਿਰ ਅੱਗ ਵਿਖਾਉਣ ਤੋਂ ਬਾਅਦ ਜਿਸ ਤਰੀਕੇ ਖੁਸ਼ੀ ਮਨਾਈ ਜਾ ਰਹੀ ਹੈ, ਉਹ ਵੀ ਇਹਨਾਂ ਦੇ ਚਿਹਰਿਆਂ 'ਤੇ ਨਜ਼ਰ ਆਊਗੀ ਤਾਂ ਕਿ ਇੰਦਰ ਦੇਵਤਾ ਖੁਸ਼ ਹੋ ਜਾਵੇ।
ਚੱਲ, ਚੱਲ,
ਬਰਸੇ ਬਾਝ ਨੀ ਸਰਨਾ ਬਰਸੀ ਵੇ ਇੰਦਰਾ, ਬਰਸੇ ਬਾਝ ਨੀ ਸਰਨਾ ਬਰਸੀ ਵੇ ਇੰਦਰਾ, ਬਰਸੇ ਬਾਝ ਨੀ ਸਰਨਾ ਬਰਸੀ ਵੇ ਇੰਦਰਾ। ਦੁਨੀਆ ਡੋਲ ਗਈ, ਮੀਂਹ ਪਾ ਦੇ ਭਗਵਾਨਾ, ਦੁਨੀਆ ਡੋਲ ਗਈ, ਮੀਂਹ ਪਾ ਦੇ ਭਗਵਾਨਾ, ਦੁਨੀਆ ਡੋਲ ਗਈ। ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ, ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ। ਪਾਣੀ ਭੁੱਖੇ ਬਲਦ ਤਿਹਾਏ ਜੋਤੇ, ਛੱਡ ਘਰਾਂ ਨੂੰ ਆਏ, ਪਾਣੀ ਦੀ ਘੁੱਟ ਦੇਈਂ ਵੇ ਰੱਬਾ। ਪਾਣੀ ਦੀ ਘੁੱਟ ਦੇਈਂ ਵੇ ਰੱਬਾ, ਪਾਣੀ ਦੀ ਘੁੱਟ ਦੇਈਂ ਵੇ ਰੱਬਾ।
ਇਸ ਬਾਰੇ ਪਿੰਡ ਦੀਆਂ ਔਰਤਾਂ ਦਾ ਕੀ ਕਹਿਣਾ ਆ, ਆਓ ਉਹਨਾਂ ਦੇ ਮੂੰਹੋਂ ਸੁਣ ਲੈਂਦੇ ਹਾਂ।
ਇਹ ਗੁੱਡੀ ਤਾਂ ਫੂਕੀ ਹੈ ਵੀ ਮੀਂਹ ਪਵੇ ਜੀ। ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ, ਪੇਕੇ ਸਹੁਰੇ ਬਣਦੇ, ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ, ਫੇਰ ਆਪਣੇ ਗੁਲਗੁਲੇ ਪਕਾ ਕੇ ਜੂਹ ਟੱਪ ਕੇ ਗੁੱਡੀ ਫੂਕ ਕੇ ਆਉਂਦੀਆਂ। ਇੱਕ ਪਿੱਟ ਸਿਆਪਾ ਕਰਦੀਆਂ, ਮਾਂ ਬਣਦੀ, ਭਰਜਾਈ ਬਣਦੀ, ਦਾਦੀ ਬਣਦੀ, ਸਾਰੇ ਪੇਕੇ ਸਹੁਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ। ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੀ, ਮੀਂਹ ਪੈ ਜਾਂਦਾ ਸੀਗਾ ਉਸ ਟਾਈਮ 'ਚ ਪਹਿਲਾਂ ਅੱਗੇ ਜੀ, ਜਿਹੜੇ ਪਹਿਲੇ ਸਮੇਂ ਹੁੰਦੇ ਸੀਗੇ ਜੀ। ਪਰਮਾਤਮਾ ਨੇ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਸ ਜਿਵੇਂ ਇਕੱਠੇ ਹੋ ਕੇ ਅਣਥੱਕ ਹੋ ਕੇ ਮਾਈਆਂ ਨੇ ਸੇਵਾ ਕਰੀ ਆ, ਸਾਰਾ ਦਾ ਆਟਾ ਪਾਣੀ ਇਕੱਠਾ ਕਰਿਆ, ਇਕੱਠਾ ਕਰਕੇ ਫੇਰ ਆਪਣੀ ਸਵੇਰ ਦੇ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ। ਮੀਂਹ ਪੈਣਾ ਚਾਹੀਦਾ, ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਆ, ਮੀਂਹ ਵਰਸੇ ਤੇਰੀ ਰਹਿਮਤ ਦਾ, ਵੀ ਮੀਂਹ ਪੈਣਾ ਚਾਹੀਦਾ ਜੀ।
ਸਾਨੂੰ ਆਏਂ ਆ ਵੀ ਬੇਟਾ ਵੀ ਭੈਣਾਂ, ਧੀਆਂ, ਕੁਮਾਰੀਆਂ, ਗੁੱਡੀਆਂ ਸਾਰੀਆਂ ਜਿੰਨੀਆਂ ਸਹੁਰਿਆਂ ਤੋਂ ਆਈਆਂ ਹੋਈਆਂ ਕੁੜੀਆਂ ਹੁੰਦੀਆਂ ਤੀਆਂ, ਸਾਰੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ। ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਰਲ ਕੇ ਹੀ ਰਾਜੀ ਨਹੀਂ। ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ। ਉਹੀ ਕਹਿੰਦੀਆਂ ਨੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਵਾਹੁੰਦੇ ਨੇ, ਵੀ ਸਾਨੂੰ ਪਰਮਾਤਮਾ ਤੂੰ ਇੰਦਰ ਦੇਵਤਾ ਹੀ ਦਿਆਲ ਹੋ, ਵੀ ਸਾਨੂੰ ਮੀਂਹ ਦੀ ਲੋੜ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਵੀ ਮੀਂਹ ਪੈਣਾ ਚਾਹੀਦਾ। ਪਿਆਰ ਵੀ ਵੱਧਦਾ ਜੀ, ਇਕੱਠੀਆਂ ਹੋਈਆਂ ਨੇ ਜਦ ਤੜਕੇ ਦੀਆਂ ਬੀਬੀਆਂ ਸਾਰੀਆਂ, ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕਲਦੀ ਕਦੇ, ਜਿਹੜੀ ਉਹ ਬੀਬੀ ਵੀ ਅੱਜ ਇੱਥੇ ਪਹੁੰਚੂਗੀ, ਦੂਜੀ ਦੂਜੀ ਦੀ ਸਹੇਲੀ ਬਣੂਗੀ, ਪਿਆਰ ਵਧੂਗਾ, ਗਾਹਾਂ ਨੂੰ ਇਹਨਾਂ ਨੂੰ, ਅਗਲੀ ਪੀੜ੍ਹੀ ਨੂੰ, ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਇਹ ਗੁੱਡੀ ਫੂਕੀ ਨੇ।
ਅਸੀਂ ਜੀ ਆਹ ਰਲ ਮਿਲ ਕੇ ਅਸੀਂ ਰਾਸ਼ਨ ਇਕੱਠਾ ਕਰਿਆ ਜੀ।
ਘਰ ਘਰ ਫਿਰ ਕੇ ਚੁਟਕੀ ਚੁਟਕੀ ਆਟੇ ਦੀ ਯਾਰ ਮਿੱਠਾ ਤੇਲ ਲਿਆ, ਸਾਰੇ ਫਿਰ ਕੇ ਅਸੀਂ ਆਖਿਆ ਵੀ ਰੱਬ ਤੋਂ ਮੀਂਹ ਪਵਾਉਣਾ ਹੈ। ਬਹੁਤ ਗਰਮੀ ਹੈ, ਸਾਰੇ ਔਖੇ ਹੋ ਰਹੇ ਨੇ ਜੀਰੀ ਲਾਉਣ ਤੋਂ ਵੀ ਬਹੁਤ। ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਮੀਂਹ ਪੈ ਜੇ।
ਸੋ ਬੇਸ਼ੱਕ ਪੰਜਾਬ ਜਿੰਨਾ ਮਰਜ਼ੀ ਆਧੁਨਿਕ ਹੋ ਜਾਵੇ, ਪਰ ਕੁਝ ਪਰੰਪਰਾਵਾਂ ਜਿਹੜੀਆਂ ਕਿ ਸਾਡੇ ਪਿੰਡਾਂ ਤੋਂ ਚੱਲਦੀਆਂ ਪਈਆਂ ਨੇ। ਹਾਲਾਂਕਿ ਬਹੁਤ ਸਾਰੇ ਵਿਦਵਾਨ ਕਹਿਣਗੇ ਕਿ ਇਹ ਇੱਕ ਫੋਕਾ ਵਹਿਮ ਹੈ, ਭਰਮ ਹੈ, ਪਖੰਡ ਹੈ, ਪਰ ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਲੋਕ ਰਵਾਇਤਾਂ ਦੇ ਵਿੱਚੋਂ ਇੱਕ ਰਵਾਇਤ ਗੁੱਡੀ ਫੂਕਣਾ ਵੀ ਹੈ, ਜੋ ਕਦੇ ਮੁੱਕਣੀ ਨਹੀਂ।